ਜੀ ਅਸੀਂ ਸਾਰੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬਚੰਦ ਕਟਾਰੀਆ ਜੀ ਨੂੰ ਮਿਲਿਆ ਤੇ ਉਹਨਾਂ ਨੂੰ ਅਸੀਂ ਮੰਗ ਕੀਤੀ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਪਰਸੋਂ ਪਾਰਲੀਮੈਂਟ ਦੀ ਪਵਿੱਤਰ ਫਲੋਰ ਦੇ ਉੱਪਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਜੋ ਉਹਨਾਂ ਨੇ ਅਪਸ਼ਬਦ ਵਰਤੇ ਨੇ ਜੋ ਭਦੀ ਸ਼ਬਦਾਵਲੀ ਜੋ અપਮਾਨਜਨਕ ਗੱਲ ਅੰਬੇਦਕਰ ਸਾਹਿਬ ਬਾਰੇ ਕਹੀ ਹੈ ਉਹਦੇ ਵਾਸਤੇ ਜਿਹਦੇ ਲਈ ਅੱਜ ਪੂਰੇ ਮੁਲਕ ਦੇ ਵਿੱਚ ਬਹੁਤ ਰੋष ਹੈ ਸਮੁੱਚੇ ਪੰਜਾਬ ਦੇ ਵਿੱਚ ਵੀ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਪਰ ਆਮ ਲੋਕਾਂ ਨੇ ਆਮ ਆਦੀ ਪਾਰਟੀ ਦੇ ਵਲੰਟੀਅਰਸ ਨੇ ਲੀਡਰਸ ਨੇ ਅੱਜ ਵੱਡੇ ਪੱਧਰ ਤੇ ਸਮੁੱਚੇ ਪੰਜਾਬ ਦੇ ਵਿੱਚ ਵਿਰੋਧ ਚੱਲ ਰਿਹਾ ਹੈ ਤੇ ਬਹੁਤ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਸ਼੍ਰੀ ਅਮਿਤ ਸ਼ਾਹ ਦੇ ਇਸ ਹਲਕੇ ਘਟੀਆ ਦਰਜੇ ਦੇ અપਮਾਨਜਨਕ ਬਿਆਨ ਦੇ ਨਾਲ ਦੇਸ਼ ਦੇ ਕਰੋੜਾਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਬਾਬਾ ਸਾਹਿਬ ਅੰਬੇਦਕਰ ਉਹ ਮਹਾਨ ਸੰਸਥਾ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਚਾਹੇ ਪ੍ਰਧਾਨ ਮੰਤਰੀ ਸਾਹਿਬ ਚਾਹੇ ਹੋਮ ਮਿਨਿਸਟਰ ਚਾਹੇ ਕੋਈ ਮੁੱਖ ਮੰਤਰੀ ਮੰਤਰੀ ਤੇ ਚਾਹੇ گورنر ਸਾਹਿਬ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਹੀ ਅਸੀਂ ਲੋਕ ਅੱਜ ਇਨ੍ਹਾਂ ਸੰਵਿਧਾਨਿਕ ਅਧਿਅਾਂ ਦੇ ਉੱਪਰ ਵਿਰਾਜਮਾਨ ਆ ਤੇ ਉਹਨਾਂ ਬਾਰੇ ਡਾਕਟਰ ਅੰਬੇਦਕਰ ਜੀ ਬਾਰੇ ਸ਼੍ਰੀ ਉਮਿਤ ਸ਼ਾਹ ਵੱਲੋਂ ਇਹ ਜੀ ਭੱਦੀ ਸ਼ਬਦਾਵਲੀ ਵਰਤਣਾ ਬਹੁਤ ਨਿੰਦਣਯੋਗ ਹੈ ਤੇ ਅਸੀਂ ਮੰਗ ਕੀਤੀ ਹੈ ਕਿ ਗਵਰਨਰ ਸਾਹਿਬ ਸਾਡਾ ਮੈਮੋਰੰਡਮ ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਦੇਸ਼ ਦੇ ਰਾਸ਼ਟਰਪਤੀ ਜੀ ਤੱਕ ਪਹੁੰਚਾਉਣ ਤੇ ਉਹ ਹੁਕਮ ਕਰਨ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਇਹੋ ਜੀ ਹਲਕੀ ਘਟੀਆਂ ਗਿਰੀ ਹੋਈ ਸੋਚ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਪ੍ਰਤੀ ਦਬਲੇ ਕੁਝੇ ਲੋਕਾਂ ਦੇ ਪ੍ਰਤੀ ਜਿਹੜੇ ਕਿ ਅਭਿੰਗ ਨੇ ਸਮਾਜ ਦਾ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ ਤੇ ਸ਼੍ਰੀ ਅਮਿਤ ਸ਼ਾਹ ਨੂੰ ਦੇਸ਼ ਦੀ ਕੈਬਨਿਟ ਦੇ ਵਿੱਚੋਂ ਇਮੀਡੀਏਟਲੀ ਬਰਖਾਸਤ ਕਰਨ ਇਹ ਵੀ ਅਸੀਂ ਮੰਗ ਹੈ ਜਿਹੜੀ ਅੱਜ ਗਵਰਨਰ ਸਾਹਿਬ ਕੋਲ ਰੱਖ ਕੇ ਆਇਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸਾਡੀ ਇਹ ਮੰਗ 3 ਕਰੋੜ ਪੰਜਾਬੀਆਂ ਦੀ ਇਹ ਮੰਗ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਪਹੁੰਚਾਉਣਗੇ ਸੋ ਮੈਂ ਉਮੀਦ ਕਰਦਾ ਕਿ ਇਸ ਮੰਗ ਦੇ ਉੱਪਰ ਬੜੀ ਜਲਦੀ ਹੀ ਬੂਰ ਪਏਗਾ ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਹਦਾ ਬਹੁਤ ਵੱਡੇ ਪੱਧਰ ਤੇ ਉਪਰ ਰੋਸ਼ ਹੈ ਇਸ ਤੋਂ ਇਲਾਵਾ ਇੱਕ ਜੋ ਪਿਛਲੇ ਲੰਬੇ ਸਮੇਂ ਤੋਂ ਪਿਛਲੇ 24 ਦਿਨਾਂ ਤੋਂ ਸਾਜ ਜਗਜੀਤ ਸਿੰਘ ਡੱਲੇਵਾਲ ਉਹ ਮਰਨwarte ਨੇ ਅੰਸ਼ਨਤੇ ਨੇ ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਔਰ ਇਹ ਕਿਹਾ ਕਿ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੋ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਬੇਨਤੀ ਕਰੋ ਕਿ ਉਹ ਜੋ ਲੰਬੇ ਸਮੇਂ ਤੋਂ ਡਾਇਲੌਗ ਪੰਜਾਬ ਦੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਟੁੱਟਿਆ ਪਿਆ ਉਸ ਡਾਇਲੌਗ ਨੂੰ ਮੁੜ ਕੇ ਦੁਬਾਰਾ ਸ਼ੁਰੂ ਕਰਨਾ ਤੇ ਜੋ ਜਾਇਜ਼ ਮੰਗਾਂ ਨੇ ਕਿਸ ਪੰਜਾਬ ਦੇ ਕਿਸਾਨਾਂ ਦੀਆਂ ਉਹਨਾਂ ਦੇ ਨਾਲ ਮਿਲ ਬੈਠ ਕੇ ਉਹ ਮੰਗਾਂ ਨੇ ਜਿਹੜੀਆਂ ਉਹ ਮੰਨਿਆ ਜਾਣ ਜਿੰਨਾ ਬਾਰੇ ਕੇਂਦਰ ਸਰਕਾਰ ਪਹਿਲਾਂ ਵੀ ਵਾਅਦਾ ਕਰ ਚੁੱਕੀ ਹੈ ਪਰ ਵਾਅਦਾ ਕਰਕੇ ਮੁੱਕਰ ਜਾਂਦੀ ਹੈ ਔਰ ਡੱਲੇਵਾਲ ਸਾਹਿਬ ਦੀ ਸਿਹਤ ਦਾ ਉਚੇਚੇ ਤੌਰ ਤੇ ਧਿਆਨ ਜਿਹੜਾ ਉਹ ਰੱਖਿਆ ਜਾਵੇ ਇਹ ਮੰਗਣ ਜਿਹੜੀ ਅਸੀਂ ਅੱਜ ਗਵਰਨਰ ਸਾਹਿਬ ਕੋਲ ਲੈ ਕੇ ਆਇਆ ਸੋ ਬਹੁਤ ਬਤਨ ਹੋ ਜੀ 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 ਓਮਪ੍ਰਕਾਸ਼ ਚਟਾਲਾ ਅੰਕ ਜਨੇਨ ਵੀ ਹੋਇਆ ਹੈ ਗੁਰੂਗ੍ਰਾਮ ਮੇਂ ਉਸਕੇ ਬਾਰੇ ਮੇਂ ਆਪ ਦੇਖਿਏ ਬਹੁਤ ਦੁਰਭਾਗਿਆਪੂਰਨ ਹੈ ਜੀ ਏਜ ਏਜਟ ਥੇ ਸ਼੍ਰੀ ਓਮਪ੍ਰਕਾਸ਼ ਚਟਾਲਾ ਜੀ ਔਰ आ, मैं समझता हूं कि आ, उनके उनका किसी समय में आ, बड़ा कंट्रीब्यूशन उनका हरियाणा को रहा है उनके जाने से हरियाणा की राजनीति का एक बड़ा स्तंभ जो है वो गिरा है, है।, हम हम है। देखिए हमने आज पंजाब के गवर्नर श्री गुलाबचंद कटारिया जी को ये विनती हाँ। की है कि जो केंद्र सरकार की आ, के अड़ियल रवैये की वजह से जिद की वजह से जो उनका डायलॉग पंजाब के किसानों के साथ टूटा पड़ा है उसको वो रिवाइव करने के लिए कटारिया साहब गवर्नर साहब एफर्ट्स करें देश के प्रेसिडेंट ऑफ इंडिया को और देश के प्रधानमंत्री से वो गुजारिश करें कि जो आ, ये डायलॉग खत्म हुआ पड़ा है टूटा पड़ा है ब्रिज बन के उसके बीच में काम करें ताकि जो मांगे जायज मांगे किसान भाइयों की वो मानी जा सके ਕਨਸਟਿਚਿਊਟ ਦੇ ਬਣੇ ਸਾਡੀ ਗੱਲ ਕਰੀ ਤਾਂ ਭਾਜਪਾ ਵੱਲੋਂ ਚੁਣੇ ਹੋਏ ਕਿ ਨੁਮਾਇंदे ਨੇ ਸਟੇਟ ਨੂੰ ਦਿੱਤੇ ਗਏ ਨੇ ਲੱਗਦਾ ਕਿ ਇਸ ਮੈਮੋਰੈਂਡਮ ਜਿਸ ਨੂੰ ਦੇਖ ਕੇ ਆਏ ਹਾਂ ਦੇਖੋ ਦੇਖੋ ਇਸ ਤਰ੍ਹਾਂ ਕਿ ਚਾਹੇ ਚੁਣੇ ਹੋਏ ਲਗਾਏ ਹੋਏ ਭਾਜਪਾ ਦੇ ਨੇ ਜਾਂ ਕੇਂਦਰ ਸਰਕਾਰ ਦੇ ਨੇ ਜਿਹੜੀ ਜਿਹੜੀ ਗਵਰਨਰ ਦੀ ਪੋਸਟ ਹੁੰਦੀ ਹੈ ਨਾ ਜੀ ਉਹ ਇੱਕ ਕਨਸਟਿਚਿਊਸ਼ਨਲ ਪੋਸਟ ਹੁੰਦੀ ਹੈ ਜਦੋਂ ਬੰਦਾ ਉੱਥੇ ਚੁਣਿਆ ਜਾਂਦਾ ਹੈ ਉੱਥੇ ਲੱਗ ਜਾਂਦਾ ਹੈ ਅਪਾਇੰਟ ਹੋ ਜਾਂਦਾ ਹੈ ਉਹ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ ਅਸੀਂ ਇਸ ਵਿਸ਼ਵਾਸ ਦੇ ਨਾਲ ਗਵਰਨਰ ਸਾਹਿਬ ਕੋਲ ਗਏ ਸੀਗੇ ਵੀ ਉਹ ਹੁਣ ਪਾਰਟੀ ਦੇ ਨਹੀਂ ਉਹ ਪੰਜਾਬ ਦੇ ਗਵਰਨਰ ਨੇ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਉਹਨਾਂ ਕੋਲੇ ਲੈ ਕੇ ਜਾਣਾ ਆ ਆਮ ਆਦਮੀ ਪਾਰਟੀ ਦੇ ਤੌਰ ਦੇ ਉੱਪਰ ਇਹ ਸਾਡਾ ਫਰਜ਼ ਸੀਗਾ ਸਾਡੀ ਡਿਊਟੀ ਸੀਗੀ ਤੇ ਉਸੇ ਉਮੀਦਵਾਰ ਦੇ ਨਾਲ ਅਸੀਂ ਗਏ ਆ ਤੇ ਅਸੀਂ ਇਹ ਮੰਨ ਕੇ ਚੱਲਦੇ ਹਾਂ ਵਿਸ਼ਵਾਸ ਹੈ ਸਾਡਾ ਕਿ ਉਹ ਪੰਜਾਬ ਦੇ ਇਹਨਾਂ ਦੋਨੋਂ ਇਸ਼ੂਜ਼ ਨੂੰ ਲੋਕਾਂ ਦੇ ਸੈਂਟੀਮੈਂਟਸ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਪ੍ਰਾਈਮ ਮਿਨਿਸਟਰ ਅਫੀਡੇ ਤੱਕ ਪਹੁੰਚਾਉਣਗੇ ਸਾਹਿਬ ਤੁਸੀਂ ਮੰਗ ਕਰਕੇ ਆਇਓ ਕਿਸਾਨੀ ਦੇ ਬਸਤੇ ਤੇ ਬੱਲੇਵਾਂ ਸਾਹਿਬ ਦੇ ਮਸਲੇ ਤੇ ਸੈਂਟਰ ਸਰਕਾਰ ਦਾ ਇੱਕ ਵਾਰ ਫਿਰ ਤੋਂ ਜਿਹੜੇ ਤਿੰਨ ਕਾਨੂੰਨ ਰਿਵੀਜ਼ ਕੀਤੇ ਗਏ ਉਸ ਨੂੰ ਤੋਂ ਇੰਸਟੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹੁਣ ਜਿਹੜਾ ਕਾਨੂੰਨ ਤਿਆਰ ਕੀਤਾ ਉਹ ਜੋ ਮਰਜ਼ੀ ਕਰੀ ਜਾਣ ਜੀ ਕੇਂਦਰ ਸਰਕਾਰ ਦੀ ਤਾਂ ਨੀਅਤ ਦੇ ਵਿੱਚ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਖੋਟ ਹੈ ਪਰ ਅਸੀਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਅਸੀਂ ਤੁਹਾਨੂੰ ਅਸ਼ੋਰ ਕਰਦੇ ਹਾਂ ਕਿ ਉਹ ਜਿੰਨੀਆਂ ਮਰਜ਼ੀ ਹੀਲੇ ਮਸੀਲੇ ਵਰਤ ਲੈਣਾਂ ਤਿੰਨ ਕਾਲੇ ਕਾਨੂੰਨ ਜਿਹਦੇ ਨਾਲ ਕਿਸਾਨੀ ਦਾ 1% ਵੀ ਨੁਕਸਾਨ ਦਾ ਖਦਸ਼ਾ ਹੋਊਗਾ ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਹੋਣਗੇ ਸਰ ਸਾਹਿਬ ਜਿੱਦਾਂ ਖਰੜਾ ਜਿਹੜਾ ਕੇਂਦਰ ਵੱਲੋਂ ਆਇਆ ਸੀਗਾ ਕਿ ਉਸ ਨੂੰ ਲੈ ਕੇ ਹਾਲਾਂਕਿ ਕਿਸਾਨਾਂ ਨਾਲ ਟਕਰਾਅ ਹੋ ਗਈ ਹੈ ਸਰਕਾਰ ਦੀ ਕਿ ਉਸ ਨੂੰ ਲੈ ਕੇ ਜਲਦੀ ਜਿਹੜਾ ਹੈ ਸੈਸ਼ਨ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਦੇਖੋ ਇਹ ਇਹ ਪਿਛਲੇ ਦਿਨਾਂ ਦੇ ਵਿੱਚ ਹੀ ਖਰੜਾ ਆਇਆ ਤੇ ਉਹਦੇ ਉੱਪਰ ਪੰਜਾਬ ਸਰਕਾਰ ਸਾਰੇ ਅਫਸਰ ਅਧਿਕਾਰੀ ਔਰ ਸਾਡੇ ਐਗਰੀਕਲਚਰ ਮਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ ਉਹ ਬੜੇ ਡਿਟੇਲ ਦੇ ਉੱਪਰ ਡਿਸਕਸ਼ਨਸ ਨੇ ਸਾਰੇ ਸਟੇਕ ਹੇਲਡਰਜ਼ ਦੇ ਨਾਲ ਕਰ ਰਹੇ ਨੇ ਤੇ ਉਹਦੇ ਬਾਰੇ ਜਦੋਂ ਵੀ ਜੋ ਸਾਰੇ ਐਕਸਪਰਟਸ ਦੇ ਨਾਲ ਐਗਰੀਕਲਚਰ ਐਕਸਪਰਟਸ ਦੇ ਨਾਲ ਔਰ ਜਥੇਬੰਦੀਆਂ ਦੇ ਨਾਲ ਜੋ ਵੀ ਉਹਦਾ ਜੋ ਉਹਦਾ ਕਰਕਸ ਨਿਕਲੇਗਾ ਉਹਦੇ ਉੱਪਰ ਜੇ ਜ਼ਰੂਰਤ ਹੋਈ ਲੋੜ ਹੋਈ ਤਾਂ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾਵੇ